ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਕੱਚੀ ਵੈੜ ਤੇ ਇੱਕ ਤਾਜੀ ਬਿਲਕੁਲ ਸੂਣ ਦੇ ਨਜ਼ਦੀਕ ਆ, ਦੋ ਵੈੜਾਂ ਸੇਲ ਆ। ਪਿੰਡ ਯੋਧਪੁਰ, ਜ਼ਿਲ੍ਹਾ ਬਰਨਾਲਾ, ਬਰਨਾਲਾ ਸ਼ਹਿਰ ਤੋਂ 7-8 ਕਿਲੋਮੀਟਰ ਦੂਰੀ ਤੇ ਪਿੰਡ ਰਹਿ ਗਿਆ। ਤੇ ਵੀਰਾਂ ਦਾ ਮੋਬਾਈਲ ਨੰਬਰ ਹੈ 97812 62370, 97812 62370 ਵੀਰਾਂ ਦਾ ਨੰਬਰ ਆ। ਪਿੰਡ ਯੋਧਪੁਰ, ਜ਼ਿਲ੍ਹਾ ਬਰਨਾਲਾ, ਦੋ ਗਾਵਾਂ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਹੜਾ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ ਇਹ?
ਇਹ ਤੀਜਾ ਸੂਆ ਵੀਰੇ।
ਠੀਕ ਹੈ, ਤੀਜਾ ਸੂਆ ਸੂਰੀ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਪਿਆ ਸੂਣ ਚ ਇਹਦੇ?
ਇਹ ਦਿਨ ਪੂਰੇ ਆ ਵੀਰੇ, ਬਸ ਅੱਜ ਸੂਪੇ ਕੱਲ ਨੂੰ ਸੂਪੇ, ਦਿਨ ਪੂਰੇ ਹੋਏ ਆ।
ਠੀਕ ਹੈ, ਲਗਭਗ ਦਿਨ ਪੂਰੀ ਆ।
ਹਾਂਜੀ।
ਘਰ ਦੀ ਬੱਸੀ ਪਾਲੀ ਵੀ ਆਪਣੀ?
ਹਾਂ, ਘਰ ਦੀ ਵਹਿੜ ਪਾਲੀ ਵੀ।
ਠੀਕ ਹੈ, ਦੂਜੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ ਜੀ?
ਇਹਦਾ ਦੂਜੇ ਸੂਏ ਚ 25 ਲੀਟਰ ਵੀਰੇ।
25 ਕਿਲੋ ਦੁੱਧ ਆਪਾਂ ਦੂਜੇ ਸੂਏ ਚੋਲਿਆ ਇਹਦਾ।
ਹਾਂਜੀ, ਚੋਇਆ ਹੋਇਆ।
ਤੇ ਕੋਈ ਟੀਕਾ ਵਗੈਰਾ ਯਾਦ ਆ ਵੀ ਜਿਹੜਾ ਭਰਾਇਆ ਕਿ ਨਹੀਂ ਯਾਦ?
ਨਾ, ਉਹ ਨਹੀਂ ਯਾਦ ਵੀਰੇ, ਉਹ ਬੇਟੇ ਦੀ ਯਾਦ।
ਉਹ ਵੈਸੇ ਆਪਾਂ ਡਾਕਟਰ ਨੂੰ ਕਹਿ ਕੇ ਵਧੀਆ ਭਰਾਇਆ, ਚੰਗਾ ਐਚਐਫ ਦਾ।
ਹਾਂਜੀ ਹਾਂ, ਵਧੀਆ ਭਰਾਇਆ ਵੀਰੇ।
ਠੀਕ ਹੈ, ਇਸ ਵਾਰ ਕੀ ਉਮੀਦ ਹੈ, ਦੁੱਧ ਕਿੰਨਾ ਕੁ ਪਾ ਦੂਗੀ ਇਹ?
ਐਤਕੀ ਉਮੀਦ ਆ ਵੀ 30 ਲੀਟਰ ਪਾਊ ਵੀਰੇ।
ਠੀਕ ਹੈ, ਤੇ ਜਿੱਦਾਂ ਆਪਾਂ ਦੁੱਧ ਡਰਾਈ ਕਰੀਆ, ਥਣ ਥੁਣ ਚਾਰੇ ਓਕੇ ਸੀ?
ਹਾਂ, ਸਾਰੇ ਓਕੇ ਵੀਰੇ, ਟੂਪਾਂ ਚਾੜ ਕੇ ਫਿਰ ਡਰਾਈ ਕਰੀ ਵੀ ਆ।
ਠੀਕ ਹੈ, ਲਗਭਗ ਅੱਜ ਕੱਲ ਸੂਣ ਚ ਹਾਜ਼ਰ ਹੈ ਜਮਾ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਲੇਵਾ ਫਿੱਟ ਪੜ ਸੋਹਣਾ, ਅੱਗੇ ਪਿੱਛੇ ਦਾ ਹਵਾਨਾ।
ਹਾਂਜੀ, ਪੂਰਾ ਜੀ।
ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਇਹਦਾ ਕੱਲੀ ਦਾ ਹੈਗਾ ਜੀ 90,000।
ਠੀਕ ਹੈ।
ਜੇ ਦੋਨੇ ਦਾ ਆਪਣਾ ਫਿਰ ਇੱਕ ਦਸ 'ਚ ਛੱਡ ਦਾਂਗੇ ਦੋਨੇ।
ਠੀਕ ਹੈ, ਆਹ ਵਾਲੀ ਬੈੜ ਕਿੰਨੇ ਟਾਈਮ ਦੀ ਕੱਚੀ ਹੈ?
ਇਹ ਤਾਂ ਵੀਰੇ ਸੂਣ ਵਾਲੀ ਹੈਗੀ ਇਹ ਨਾ, ਫੰਡਰਾ 7 ਲੀਟਰ ਦੁੱਧ ਆ ਇਸ ਵੇਲੇ।
ਅੱਛਾ, ਫੰਡਰ ਗਾਂ ਆ ਗਈ।
ਇਸ ਹਾਂਜੀ।
7 ਲੀਟਰ ਇਹ ਥੱਲੇ ਦੁੱਧ ਆ, ਦੋਨੇ ਟਾਈਮ ਮਿਲਦੀ ਆ ਵਧੀਆ।
ਹਾਂ, ਦੋਨੇ ਟਾਈਮ ਮਿਲਦੀ ਆ।
ਠੀਕ ਹੈ, ਜੇ ਕੋਈ ਵੀਰ ਦੋਨੇ ਲੋਕ ਇਕੱਠੀਆਂ ਤੇ 1,10,000 ਦੀਆਂ, ਨਹੀਂ ਕੱਲੀ ਆਪਾਂ ਦੇਵਾਂਗੇ 20,000 ਦੀ, ਕੱਲੀ 20,000 ਦੀ।
ਹਾਂ ਵੀਰੇ। ਹਾਂਜੀ ਹਾਂਜੀ। ਹਾਂ ਕੱਲੀ, ਹਾਂ ਕੱਲੀ 20,000 ਦੀ ਦੇਵਾਂਗੇ।
ਠੀਕ ਹੈ,
ਤੇ ਆਪਾਂ
ਇਹਨੂੰ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹਦੇ 2.5 ਮਹੀਨੇ ਹੋ ਗਏ ਵੀਰੇ।
ਬੱਚਾ ਬੁੱਚਾ ਹੈ ਨਹੀਂ ਕੁਛ ਨਾਲ?
ਨਾ, ਬੱਚਾ ਕੋਈ ਨਹੀਂ।
10 ਕਿਲੋ ਦੁੱਧ ਨਿਬੜ ਜੂਗਾ?
7 ਲੀਟਰ ਵੀਰੇ, ਐਵੇਂ ਝੂਠ ਨਹੀਂ।
7 ਨਿਬੜੂ ਜਾਵਾਂ।
ਹਾਂ, 7 ਨਿਬੜੂਗਾ।
ਠੀਕ ਹੈ, ਵੀ 7 ਤੋਂ ਨਹੀਂ ਘਟਦਾ ਮੰਨ ਲਾ, ਦੋ ਟਾਈਮ ਚੋ ਕੇ ਲੈ ਜੇ।
ਹਾਂਜੀ ਹਾਂ, 7 ਲੀਟਰ।
ਤੇ 20,000 ਜੇ ਕੋਈ ਵੀਰ ਕੱਲੀ ਲੈਂਦਾ ਹੋਇਆ, ਇਹ 20 ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਤੋਲ ਕੇ ਥੋੜਾ ਬਹੁਤਾ ਹੋ ਜੂ ਵੀਰੇ।
ਠੀਕ ਹੈ, ਇਹਨੂੰ ਪਹਿਲੇ ਨੰਬਰ ਵਾਲੇ ਤੋਰ ਦਿਓ ਪਹਿਲਾਂ। ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ, ਰਾਜੀ ਸੰਭੀ ਬੜੀ ਵੀ, ਲੇਵਾ ਬਹੁਤ ਤਕੜਾ ਤੇ ਰੇਟ ਵੀ ਬਿਲਕੁਲ ਜੈਨੂਅਨ ਹੋਣਾ 90,000 ਰੁਪਿਆ। ਕੋਈ ਇਹ ਨਹੀਂ ਸਵਾ ਨਹੀਂ, 1.5 ਲੱਖ ਨਹੀਂ। ਸੂਆ ਤੀਜਾ ਸੂੰਦੀ ਆ, ਕਹਿਣ ਨੂੰ ਵੀਰ ਕਹਿੰਦਾ ਦੂਜਾ ਸੂਏ ਵਿੱਚ ਚੱਲ ਜਾਂਦੀ, ਪਰ ਝੂਠ ਕਹਿੰਦੇ ਮਾਰਨਾ ਹੀ ਕੋਈ ਨਹੀਂ। 90,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਚੰਗੀ ਕੇਅਰ ਕਰਾਂਗੇ ਤਾਂ 30 ਲੀਟਰ ਦੁੱਧ, ਪਰ ਇਹਦਾ ਲੇਵਾ ਦੱਸਦਾ 27 28 26 27 28 ਤੋਂ ਮਰਨ ਵਾਲੀ ਬੈਠ ਤਾਂ ਹੈ ਹੀ ਨਹੀਂ। ਭਾਂਡਾ ਦੇਖੋ, ਦਿਖਾਵਾ ਬਹੁਤ ਸੋਹਣਾ ਚੰਗਾ ਤੇ ਭਲਾ ਥੋੜੇ ਥੋੜੇ ਪਾਈਆਂ ਵੀ ਆ, ਭਲਾ ਭੁਲਾ ਲੈ ਕੇ ਸੈੱਟ ਹੋ ਗਈ ਬੈਠ, ਚੰਗੀ ਸੋਹਣੀ ਬਣੂਗੀ। ਲਗਭਗ ਸੂਣ ਦੇ ਹਾਜ਼ਰ ਆ। ਚਾਰੇ ਥਣ ਦੇਖ ਸਕਦੇ ਨਿਖਣਵੇਂ ਸਾਫ ਸੁਥਰੇ। 90,000 ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਹੀ ਹੋਊਗਾ ਜੀ, ਪਰ ਆਪਾਂ ਰੇਟ ਵਧੀਆ ਕਰਿਆ, ਤੂੰ ਇਹਨਾਂ ਜੈਨੂਅਨ ਜਿਹਾ ਮੰਗਿਆ ਨਹੀਂ।
ਹਾਂ, ਮਾੜਾ ਮੋਟਾ ਕਰਾਂਗੇ। ਹਾਂਜੀ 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 ਹਾਂ, ਬਾਹਲੀ ਭਕਾਈ ਵਾਲੀ ਗੱਲ ਨਹੀਂ।
ਆਮ ਤੌਰ ਤੇ ਬੰਦਾ 1.25 ਲੱਖ 1.5 ਲੱਖ ਮੰਗ ਲੈਂਦਾ, ਪਰ 90 ਵਿੱਚੋਂ ਬਾਹਲੀ ਭਕਾਈ ਵਾਲਾ ਗੱਲ ਨਾ ਕਰੇ, ਹਨਾ? ਤੇ ਇਹ ਕਿਵੇਂ ਆਪਣੀ ਤੋਰਾ ਤਾਰਾ ਓਕੇ ਜਾਂ ਮੈਂ ਇਹਦਾ ਮਾੜੀ ਹੱਕ ਕੇ ਇਹਨੂੰ ਕਰ ਤੋਰ ਲਓ, ਚੱਲ ਬੇਸ਼ੱਕ ਰਹਿਣ ਦਿਓ।
ਇਹਦਾ ਪੂਰੇ ਵਧੀਆ ਜੀ।
ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਇਹਦੀ ਕੀਮਤ ਹੈਗੀ 20,000 ਰੁਪਈਆ। ਇਹਨੂੰ ਵੀ ਕਹਿੰਦਾ ਕਿ ਤੋਕੜ ਬੱਛੀ ਸਮਝ ਕੇ ਤੁਸੀਂ ਇਹਨੂੰ ਖਰੀਦਦਾਰੀ ਕਰ ਸਕਦੇ ਹੋ। ਜੇਕਰ ਆਪਾਂ ਨੂੰ ਗੱਭਣ ਕਰਾ ਲਾਂਗੇ, ਸਰਦੀ ਸਰਦੀ ਨਾਲ ਦੁੱਧ ਵੀ ਹੋਵਾਂਗੇ, ਨਾਲੇ ਵਧੀਆ ਆਪਣੇ ਮੰਨ ਕੇ ਚਲੋ ਜਿੰਨਾ ਖਾਊਗੀ ਓਨਾ ਦਊਗੀ। ਇਹਦੀ ਕੀਮਤ 90,000, ਪਿੰਡ ਯੋਧਪੁਰ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈੜ ਕੋਈ ਵੀ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।